ਸੋਸ਼ਲ ਮੀਡੀਆ ਉੱਪਰ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਭਾਰਤ ਤੋਂ ਭੱਜ ਕੇ ਲੰਡਨ ਦੇ ਵਿੱਚ ਗਏ ਵਿਜੇ ਮਾਲਿਆ ਤੇ ਲਲਿਤ ਮੋਦੀ ਦਾ ਇਹ ਵੀਡੀਓ ਹੈ, ਸੋਸ਼ਲ ਮੀਡੀਆ ਤੇ ਹੁਣੇ ਜੰਮ ਕੇ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਦੋਨਾਂ ਨੂੰ ਇਕੱਠਿਆਂ ਨੱਚਦੇ, ਗਾਉਂਦੇ, ਮਸਤੀ ਕਰਦੇ, ਪਾਰਟੀ ਕਰਦੇ ਹੋਏ ਦੇਖ ਸਕਦੇ ਹਾਂ। ਭਾਰਤ ਤੋਂ ਹਜ਼ਾਰਾਂ ਕਰੋੜ ਰੁਪਏ ਲੈ ਕੇ ਭੱਜਣ ਵਾਲੇ ਇਹ ਲੋਕ ਵਿਦੇਸ਼ਾਂ ਦੇ ਵਿੱਚ ਜਾ ਕੇ ਲਗਜ਼ਰੀ ਲਾਈਫ ਜੀ ਰਹੇ ਨੇ, ਜੋ ਸੋਸ਼ਲ ਮੀਡੀਆ ਤੇ ਇਹ ਵੀਡੀਓ ਹੁਣ ਵਾਇਰਲ ਹੋ ਰਹੀ ਹੈ। ਵੀਡੀਓ ਜਿਹੜੀ ਹੈ ਲੰਡਨ ਦੀ ਦੱਸੀ ਜਾ ਰਹੀ ਹੈ। ਇਸ ਪਾਰਟੀ ਦੇ ਵਿੱਚ ਦੁਨੀਆ ਭਰ ਦੇ ਕਰੀਬ ਤਿੰਨ ਸੌ ਚੁਣਿੰਦਾ ਲੋਕਾਂ ਨੂੰ ਹੀ ਇਨਵਾਈਟ ਕੀਤਾ ਗਿਆ ਸੀਗਾ। ਇਸ ਲਿਸਟ ਦੇ ਵਿੱਚ ਵੈਸਟ ਇੰਡੀਜ਼ ਦੀ ਸਾਬਕਾ ਕ੍ਰਿਕਟਰ ਪਲੇਅਰ ਕ੍ਰਿਸ ਗੇਲ ਦਾ ਨਾਮ ਵੀ ਸ਼ਾਮਿਲ ਹੈ। ਸੋਸ਼ਲ ਮੀਡੀਆ ਪਲੇਟਫਾਰਮ X ਦੇ ਉੱਪਰ ਲਲਿਤ ਮੋਦੀ ਨੇ ਖੁਦ ਇਸ ਪਾਰਟੀ ਨਾਲ ਜੁੜਿਆ ਹੋਇਆ ਇਹ ਵੀਡੀਓ ਜਿਹੜਾ ਉਹ ਸ਼ੇਅਰ ਕੀਤਾ ਹੈ। ਦੱਸ ਦਈਏ ਕਿ ਲਲਿਤ ਮੋਦੀ ਤੇ ਵਿਜੇ ਮਾਲਿਆ ਵਿਦੇਸ਼ ਜਾ ਕੇ ਬਸ ਗਏ ਅਤੇ ਲਗਜ਼ਰੀ ਲਾਈਫ ਜੀ ਰਹੇ ਨੇ। ਦੋਨਾਂ ਹੀ ਲੋਕ ਜਿਹੜੇ ਨੇ ਕਿਸੇ ਨਾ ਕਿਸੇ ਕਾਰਨ ਤੋਂ ਅਜੇ ਤੱਕ ਜਿਹੜੇ ਨੇ ਉਹ ਬਚਦੇ ਆ ਰਹੇ ਨੇ ਅਤੇ ਦੋਨਾਂ ਦਾ ਮਾਮਲਾ ਜਿਹੜਾ ਹਲੇ ਵੀ ਕੋਰਟ ਦੇ ਵਿੱਚ ਹੈ। ਦੱਸ ਦਈਏ ਕਿ ਵਿਜੇ ਮਾਲਿਆ ਨੂੰ ਭਾਰਤ ਨੇ ਸਾਲ ਦੋ ਹਜ਼ਾਰ ਉੱਨੀ ਵਿੱਚ ਭਗੌੜਾ ਘੋਸ਼ਿਤ ਕਰ ਦਿੱਤਾ ਸੀਗਾ। ਮਾਲਿਆ ਤੇ ਇਹ ਆਰੋਪ ਹੈ ਕਿ ਉਸਨੇ ਕਥਿਤ ਤੌਰ ਤੇ ਨੌਂ ਹਜ਼ਾਰ ਕਰੋੜ ਦਾ ਲੋਨ ਡਿਫਾਲਟ ਕੀਤਾ ਹੈ। ਹਾਲਾਂਕਿ ਇਹਨਾਂ ਆਰੋਪਾਂ ਤੇ ਵਿਜੇ ਮਾਲਿਆ ਨੇ ਪਹਿਲੀ ਵਾਰ ਚੁੱਪੀ ਤੋੜੀ ਅਤੇ ਇੱਕ ਪੋਡਕਾਸਟ ਦੇ ਵਿੱਚ ਉਹਨਾਂ ਨੇ ਕਿਹਾ ਕਿ ਬੈਂਕਾਂ ਦੇ ਵੱਲੋਂ ਉਹਨਾਂ ਨੇ ਲਗਭਗ ਚੌਦਾਂ ਹਜ਼ਾਰ ਕਰੋੜ ਰੁਪਏ ਜਿਹੜੇ ਨੇ ਵਸੂਲ ਲਏ ਨੇ। ਤੇ ਉੱਥੇ ਹੀ ਦੂਜੇ ਪਾਸੇ ਜੇਕਰ ਲਲਿਤ ਮੋਦੀ ਦੀ ਗੱਲ ਕਰੀਏ ਤਾਂ ਉਹਨਾਂ ਦੇ ਉੱਪਰ ਵੀ ਆਰੋਪ ਲੱਗੇ ਸੀ। ਲਲਿਤ ਮੋਦੀ ਦੇ ਉੱਪਰ ਸੈਂਕੜੇ ਕਰੋੜ ਰੁਪਏ ਦੇ ਹੇਰਫੇਰ ਦਾ ਜਿਹੜਾ ਆ ਇਲਜ਼ਾਮ ਲੱਗਿਆ ਸੀਗਾ। ਇਹ ਪੂਰਾ ਮਾਮਲਾ ਸਾਲ ਦੋ ਹਜ਼ਾਰ ਨੌਂ ਦੇ ਵਿੱਚ ਸਾਊਥ ਅਫਰੀਕਾ ਦੇ ਵਿੱਚ ਹੋਏ ਆਈਪੀਐਲ ਦੇ ਨਾਲ ਜੁੜਿਆ ਹੋਇਆ ਹੈ। ਇਸ ਦੌਰਾਨ ਈਡੀ ਨੇ ਲਲਿਤ ਮੋਦੀ ਦੇ ਉੱਤੇ ਆਰੋਪ ਲਾਇਆ ਸੀ ਕਿ ਉਹਨਾਂ ਨੇ ਆਈਪੀਐਲ ਨੂੰ ਸ਼ਿਫਟ ਕਰਨ ਦੇ ਲਈ ਪੈਸਿਆਂ ਦਾ ਲੈਣ ਦੇਣ ਕੀਤਾ ਹੈ, ਜਿਸ ਨੂੰ ਲੈ ਕੇ ਈਡੀ ਨੇ ਲਲਿਤ ਮੋਦੀ ਤੇ ਦਸ ਦਸ਼ਮਲਵ ਪੈਂਹਠ ਕਰੋੜ ਰੁਪਏ ਦਾ ਜੁਰਮਾਨਾ ਵੀ ਲਗਾਇਆ। ਪਰ ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਡਾਂਸ ਪਾਰਟੀ ਕਰਦੇ ਹੋਏ ਨਜ਼ਰ ਆ ਰਹੇ ਨੇ ਭਗੌੜੇ, ਜਿਨ੍ਹਾਂ ਦੇ ਉੱਪਰ ਕਰੋੜਾਂ ਰੁਪਏ ਦਾ ਘਪਲਾ ਕਰਨ ਦਾ ਜਿਹੜਾ ਇਲਜ਼ਾਮ ਲੱਗਾ ਹੈ। ਭਾਰਤ ਤੋਂ ਕਰੋੜਾਂ ਰੁਪਈਆ ਲੈ ਕੇ ਭੱਜੇ ਲਲਿਤ ਮੋਦੀ ਅਤੇ ਵਿਜੇ ਮਾਲਿਆ ਦੀ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਜ਼ਬਰਦਸਤ ਵਾਇਰਲ ਹੋ ਰਹੀ ਹੈ ਤੇ ਇਸ ਵੀਡੀਓ ਦੇ ਵਿੱਚ ਦੋਵੇਂ ਭਗੌੜੇ ਲੰਡਨ ਦੀ ਇੱਕ ਵਿਸ਼ੇਸ਼ ਪਾਰਟੀ ਵਿੱਚ ਗਾਣੇ ਗਾਉਂਦੇ, ਮੌਜ ਮਸਤੀ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋਸ਼ਲ ਮੀਡੀਆ ਉੱਪਰ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਭਾਰਤ ਤੋਂ ਭੱਜ ਕੇ ਲੰਡਨ ਦੇ ਵਿੱਚ ਗਏ ਵਿਜੇ ਮਾਲਿਆ ਤੇ ਲਲਿਤ ਮੋਦੀ ਦਾ ਇਹ ਵੀਡੀਓ ਹੈ, ਸੋਸ਼ਲ ਮੀਡੀਆ ਤੇ ਹੁਣੇ ਜੰਮ ਕੇ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਦੋਨਾਂ ਨੂੰ ਇਕੱਠਿਆਂ ਨੱਚਦੇ, ਗਾਉਂਦੇ, ਮਸਤੀ ਕਰਦੇ, ਪਾਰਟੀ ਕਰਦੇ ਹੋਏ ਦੇਖ ਸਕਦੇ ਹਾਂ।
ਭਾਰਤ ਤੋਂ ਹਜ਼ਾਰਾਂ ਕਰੋੜ ਰੁਪਏ ਲੈ ਕੇ ਭੱਜਣ ਵਾਲੇ ਇਹ ਲੋਕ ਵਿਦੇਸ਼ਾਂ ਦੇ ਵਿੱਚ ਜਾ ਕੇ ਲਗਜ਼ਰੀ ਲਾਈਫ ਜੀ ਰਹੇ ਨੇ, ਜੋ ਸੋਸ਼ਲ ਮੀਡੀਆ ਤੇ ਇਹ ਵੀਡੀਓ ਹੁਣ ਵਾਇਰਲ ਹੋ ਰਹੀ ਹੈ। ਵੀਡੀਓ ਜਿਹੜੀ ਹੈ ਲੰਡਨ ਦੀ ਦੱਸੀ ਜਾ ਰਹੀ ਹੈ। ਇਸ ਪਾਰਟੀ ਦੇ ਵਿੱਚ ਦੁਨੀਆ ਭਰ ਦੇ ਕਰੀਬ ਤਿੰਨ ਸੌ ਚੁਣਿੰਦਾ ਲੋਕਾਂ ਨੂੰ ਹੀ ਇਨਵਾਈਟ ਕੀਤਾ ਗਿਆ ਸੀਗਾ। ਇਸ ਲਿਸਟ ਦੇ ਵਿੱਚ ਵੈਸਟ ਇੰਡੀਜ਼ ਦੀ ਸਾਬਕਾ ਕ੍ਰਿਕਟਰ ਪਲੇਅਰ ਕ੍ਰਿਸ ਗੇਲ ਦਾ ਨਾਮ ਵੀ ਸ਼ਾਮਿਲ ਹੈ। ਸੋਸ਼ਲ ਮੀਡੀਆ ਪਲੇਟਫਾਰਮ ਐਕਸ ਦੇ ਉੱਪਰ ਲਲਿਤ ਮੋਦੀ ਨੇ ਖੁਦ ਇਸ ਪਾਰਟੀ ਨਾਲ ਜੁੜਿਆ ਹੋਇਆ ਇਹ ਵੀਡੀਓ ਜਿਹੜਾ ਉਹ ਸ਼ੇਅਰ ਕੀਤਾ ਹੈ। ਦੱਸ ਦਈਏ ਕਿ ਲਲਿਤ ਮੋਦੀ ਤੇ ਵਿਜੇ ਮਾਲਿਆ ਵਿਦੇਸ਼ ਜਾ ਕੇ ਬਸ ਗਏ ਅਤੇ ਲਗਜ਼ਰੀ ਲਾਈਫ ਜੀ ਰਹੇ ਨੇ। ਦੋਨਾਂ ਹੀ ਲੋਕ ਜਿਹੜੇ ਨੇ ਕਿਸੇ ਨਾ ਕਿਸੇ ਕਾਰਨ ਤੋਂ ਅਜੇ ਤੱਕ ਜਿਹੜੇ ਨੇ ਉਹ ਬਚਦੇ ਆ ਰਹੇ ਨੇ ਅਤੇ ਦੋਨਾਂ ਦਾ ਮਾਮਲਾ ਜਿਹੜਾ ਹਲੇ ਵੀ ਕੋਰਟ ਦੇ ਵਿੱਚ ਹੈ। ਦੱਸ ਦਈਏ ਕਿ ਵਿਜੇ ਮਾਲਿਆ ਨੂੰ ਭਾਰਤ ਨੇ ਸਾਲ ਦੋ ਹਜ਼ਾਰ ਉੱਨੀ ਵਿੱਚ ਭਗੌੜਾ ਘੋਸ਼ਿਤ ਕਰ ਦਿੱਤਾ ਸੀਗਾ। ਮਾਲਿਆ ਤੇ ਇਹ ਆਰੋਪ ਹੈ ਕਿ ਉਸਨੇ ਕਥਿਤ ਤੌਰ ਤੇ ਨੌਂ ਹਜ਼ਾਰ ਕਰੋੜ ਦਾ ਲੋਨ ਡਿਫਾਲਟ ਕੀਤਾ ਹੈ। ਹਾਲਾਂਕਿ ਇਹਨਾਂ ਆਰੋਪਾਂ ਤੇ ਵਿਜੇ ਮਾਲਿਆ ਨੇ ਪਹਿਲੀ ਵਾਰ ਚੁੱਪੀ ਤੋੜੀ ਅਤੇ ਇੱਕ ਪੋਡਕਾਸਟ ਦੇ ਵਿੱਚ ਉਹਨਾਂ ਨੇ ਕਿਹਾ ਕਿ ਬੈਂਕਾਂ ਦੇ ਵੱਲੋਂ ਉਹਨਾਂ ਨੇ ਲਗਭਗ ਚੌਦਾਂ ਹਜ਼ਾਰ ਕਰੋੜ ਰੁਪਏ ਜਿਹੜੇ ਨੇ ਵਸੂਲ ਲਏ ਨੇ। ਤੇ ਉੱਥੇ ਹੀ ਦੂਜੇ ਪਾਸੇ ਜੇਕਰ ਲਲਿਤ ਮੋਦੀ ਦੀ ਗੱਲ ਕਰੀਏ ਤਾਂ ਉਹਨਾਂ ਦੇ ਉੱਪਰ ਵੀ ਆਰੋਪ ਲੱਗੇ ਸੀ। ਲਲਿਤ ਮੋਦੀ ਦੇ ਉੱਪਰ ਸੈਂਕੜੇ ਕਰੋੜ ਰੁਪਏ ਦੇ ਹੇਰਫੇਰ ਦਾ ਜਿਹੜਾ ਆ ਇਲਜ਼ਾਮ ਲੱਗਿਆ ਸੀਗਾ। ਇਹ ਪੂਰਾ ਮਾਮਲਾ ਸਾਲ ਦੋ ਹਜ਼ਾਰ ਨੌਂ ਦੇ ਵਿੱਚ ਸਾਊਥ ਅਫਰੀਕਾ ਦੇ ਵਿੱਚ ਹੋਏ ਆਈਪੀਐਲ ਦੇ ਨਾਲ ਜੁੜਿਆ ਹੋਇਆ ਹੈ। ਇਸ ਦੌਰਾਨ ਈਡੀ ਨੇ ਲਲਿਤ ਮੋਦੀ ਦੇ ਉੱਤੇ ਆਰੋਪ ਲਾਇਆ ਸੀ ਕਿ ਉਹਨਾਂ ਨੇ ਆਈਪੀਐਲ ਨੂੰ ਸ਼ਿਫਟ ਕਰਨ ਦੇ ਲਈ ਪੈਸਿਆਂ ਦਾ ਲੈਣ ਦੇਣ ਕੀਤਾ ਹੈ, ਜਿਸ ਨੂੰ ਲੈ ਕੇ ਈਡੀ ਨੇ ਲਲਿਤ ਮੋਦੀ ਤੇ ਦਸ ਦਸ਼ਮਲਵ ਪੈਂਹਠ ਕਰੋੜ ਰੁਪਏ ਦਾ ਜੁਰਮਾਨਾ ਵੀ ਲਗਾਇਆ। ਪਰ ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਡਾਂਸ ਪਾਰਟੀ ਕਰਦੇ ਹੋਏ ਨਜ਼ਰ ਆ ਰਹੇ ਨੇ ਭਗੌੜੇ, ਜਿਨ੍ਹਾਂ ਦੇ ਉੱਪਰ ਕਰੋੜਾਂ ਰੁਪਏ ਦਾ ਘਪਲਾ ਕਰਨ ਦਾ ਜਿਹੜਾ ਇਲਜ਼ਾਮ ਲੱਗਾ ਹੈ। ਭਾਰਤ ਤੋਂ ਕਰੋੜਾਂ ਰੁਪਈਆ ਲੈ ਕੇ ਭੱਜੇ ਲਲਿਤ ਮੋਦੀ ਅਤੇ ਵਿਜੇ ਮਾਲਿਆ ਦੀ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਜ਼ਬਰਦਸਤ ਵਾਇਰਲ ਹੋ ਰਹੀ ਹੈ ਤੇ ਇਸ ਵੀਡੀਓ ਦੇ ਵਿੱਚ ਦੋਵੇਂ ਭਗੌੜੇ ਲੰਡਨ ਦੀ ਇੱਕ ਵਿਸ਼ੇਸ਼ ਪਾਰਟੀ ਵਿੱਚ ਗਾਣੇ ਗਾਉਂਦੇ, ਮੌਜ ਮਸਤੀ ਕਰਦੇ ਹੋਏ ਨਜ਼ਰ ਆ ਰਹੇ ਨੇ।